ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤੀ ਭਾਗਾਂ ਵਾਲੀ ਐ, ਧਰਤੀ
ਉਹ ਧਰਤੀ ਭਾਗਾਂ ਵਾਲੀ ਹੈ, ਉਹ ਧਰਤੀ ਭਾਗਾਂ ਵਾਲੀ ਹੈ।
ਉਹ ਧਰਤੀ ਭਾਗਾਂ ਵਾਲੀ ਐ, ਧਰਤੀ ਭਾਗਾਂ ਵਾਲੀ ਐ। ਜਿੱਥੇ ਬੈਠੇ ਸਤਿਗੁਰ ਪਿਆਰੇ, ਧਰਤੀ ਭਾਗਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ। ਬੈਠੇ
ਧਰਤੀ ਭਾਗਾਂ ਵਾਲੀ ਹੈ, ਉਹ ਧਰਤੀ ਭਾਗਾਂ ਵਾਲੀ ਹੈ। ਉਹ ਧਰਤੀ ਭਾਗਾਂ ਵਾਲੀ ਹੈ, ਧਰਤੀ ਭਾਗਾਂ ਵਾਲੀ ਹੈ।
ਜਿੱਥੇ ਬੈਠੇ ਸਤਿਗੁਰ ਪਿਆਰੇ, ਧਰਤੀ ਭਾਗਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖਾਂ ਹਰ ਤੂੰ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਗੁਰ ਸਿੱਖੀ
ਸੋ ਥਾਨ ਪਾਲਿਆ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਧੁਰ ਮੁਖ ਲਾਵਾ। ਗੁਰ ਸਿੱਖਾਂ ਕੀ ਗਲ ਥਾਏ ਪਈ। ਗੁਰ ਕੀ ਗਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਨ ਨਾਨਕ ਸਤਿਗੁਰ ਪੂਜਿਆ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਕਿੱਥੇ ਜਾਏ ਬਏ ਮੇਰਾ ਸਤਿਗੁਰੂ, ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।
ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।
ਓ ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।
ਬੈਠ ਗਏ ਨੇ ਸਤਿਗੁਰ ਪਿਆਰੇ ਦਰ ਤੇ, ਉਹ ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ ਨਾ ਭਾਗ ਲੱਗ।
ਪਿਆਰੇ ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।
ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗ ਗਏ, ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗ ਗਏ।
ਮੇਰੇ ਪਿਆਰੇ ਦੀ ਧਰਤੀ ਨੂੰ ਲੱਗ ਗਏ, ਓ ਮੇਰੇ ਪਿਆਰੇ ਦੀ।
ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗ ਗਏ, ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗ ਗਏ।
ਵਾਹ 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 ਧਰਤੀ ਨੂੰ ਭਾਗ ਲੱਗ ਗਏ, ਵਾਹ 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 ਜੀ ਧਰਤੀ ਨੂੰ ਭਾਗ ਲੱਗ ਗਏ।
ਵਾਹ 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 ਜੀ ਧਰਤੀ ਨੂੰ ਭਾਗ ਲੱਗ ਗਏ। ਵਾਹ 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 ਜੀ ਨੂੰ ਭਾਗ ਲੱਗ।
ਵਾਹ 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 ਧਰਤੀ ਨੂੰ ਭਾਗ ਲੱਗ ਗਏ। ਵਾਹ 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 ਜੀ ਧਰਤੀ ਨੂੰ ਭਾਗ ਲੱਗ ਗਏ।
ਐਸੀ ਕਿਰਪਾ ਕਰ ਦੋ ਜੀ ਮੇਰੇ ਮਨੋਂ ਨ ਬਿਸਰੇ ਵਾਹਿਗੁਰੂ। ਐਸੀ ਕਿਰਪਾ ਕਰਿਓ ਜੀ ਮੇਰੇ ਮਨੋਂ ਨ ਬਿਸਰੇ ਵਾਹਿਗੁਰੂ।
ਓ ਐਸੀ ਕਿਰਪਾ ਕਰਿਓ ਵਾਹਿਗੁਰੂ, ਐਸੀ ਕਿਰਪਾ ਕਰ ਦਿਓ ਮੇਰੇ।
ਐਸੀ ਕਿਰਪਾ ਕਰ ਦੋ ਜੀ ਮੇਰੇ ਮਨ ਨ ਵਿਸਰੇ ਵਾਹਿਗੁਰੂ। ਐਸੀ ਕਿਰਪਾ ਕਰ ਦੋ ਜੀ ਮੇਰੇ ਮਨ ਨ ਵਿਸਰੇ ਵਾਹਿਗੁਰੂ।
ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਆਪ ਸਾਰੇ ਮਾਈ ਭਾਈ ਮਹਾਂਪੁਰਸ਼ ਸੰਤ ਮਹਾਰਾਜ, ਸਤਿਕਾਰਯੋਗ ਬੀਜੀ ਮਹਾਰਾਜ, ਉਹਨਾਂ ਪਿਆਰਿਆਂ ਦੇ ਨਿਵਾਸ ਤੇ ਆਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਆਪ ਸਾਰੇ ਤੇ ਆਨੰਦ ਮਾਣ ਰਹੇ ਹੋ। ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ ਘੋਲਾ ਜੀ, ਉਹਨਾਂ ਦੇ ਪਿਆਰੇ ਸੇਵਕ ਮਹਾਰਾਜ ਬੀਜੀ ਦੇ, ਉਹ ਇਸ ਸਥਾਨ ਦੀ ਸੇਵਾ ਨਿਭਾ ਰਹੇ ਨੇ ਤੇ ਦਿਨ ਰਾਤ ਸੰਗਤਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਰਹੇ ਨੇ। ਜੋ ਵੀ ਉਪਦੇਸ਼ ਆਪਣੇ ਪਿਆਰ ਪਿਆਰੇ ਮਹਾਂਪੁਰਸ਼ਾਂ ਕੋਲੋਂ, ਜਿਤਨਾ ਵੀ ਪਿਆਰ ਇਹਨਾਂ ਨੇ ਮਹਾਂਪੁਰਸ਼ਾਂ ਕੋਲੋਂ, ਬੀਜੀ ਕੋਲ ਲਿਆ, ਬੜਾ ਪਿਆਰ ਮਾਣਿਆ, ਆਨੰਦ ਮਾਣਿਆ ਉਹਨਾਂ ਦੇ ਚਰਨਾਂ 'ਚ ਰਹਿ ਕੇ।
ਨਾਮ ਬੜੀ, ਬੜੀ ਕਿਰਪਾ ਇਹਨਾਂ ਤੇ, ਬੜਾ ਆਸ਼ੀਰਵਾਦ ਆ। ਬਹੁਤ ਵੱਡੇ ਭਾਗਾਂ ਵਾਲੇ ਹੁੰਦੇ ਨੇ, ਬਹੁਤ ਉਹ ਨਸੀਬ ਬੰਦੇ, ਬੜੀ ਕਿਰਪਾ ਹੁੰਦੀ ਆ ਐਸੇ ਸਥਾਨ ਤੇ ਉਹਨਾਂ ਦੇ ਸੀਰਤ ਵਿੱਚ ਰਹਿੰਦੇ ਹੋਇਆਂ ਵੱਡੀ ਸੇਵਾ ਕਰਨੀ ਤੇ ਉਹਨਾਂ ਦੀ ਨਜ਼ਰ ਦੇ ਅੰਦਰ ਇਹਨਾਂ ਨੇ ਬੜੇ ਪਿਆਰ ਨਾਲ ਸੇਵਾ ਕੀਤੀ ਤੇ ਹੁਣ ਉਹੀ ਰੰਗ ਲੱਗਿਆ ਹੋਇਆ ਸੰਗਤਾਂ ਨੂੰ। ਜੋ ਵੀ ਪਿਆਰ ਮਿਲਿਆ ਹੈ ਉਹੀ ਪਿਆਰ ਮਹਾਰਾਜ ਜੀ ਦਾ, ਗੁਰੂ ਮਹਾਰਾਜ ਦਾ ਪਿਆਰ, ਬਾਣੀ ਦਾ ਪਿਆਰ, ਉਹੀ ਸਾਨੂੰ ਬਾਣੀ ਗੱਲ ਜੋੜਦੇ ਨੇ ਤੇ ਸੰਗਤਾਂ ਵਿੱਚ ਵੰਡ ਰਹੇ ਨੇ। ਇਹ ਵੀ ਕਿਰਪਾ ਹੈ ਮਹਾਂਪੁਰਸ਼ਾਂ ਦੀ। ਇਸ ਕਰਕੇ ਇਹਨਾਂ ਨੇ ਮਹਾਰਾਜ ਜੀ ਦੇ ਸਥਾਨ ਤੇ ਹੀ ਹਰ ਮਹੀਨਾ ਹਰ ਸਤਸੰਗ ਸਤਸੰਗ ਰੱਖੇ ਨੇ, ਕਿਉਂਕਿ ਆਪਾਂ ਇਕੱਠੇ ਹੋ ਕੇ ਬੈਠ ਕੇ ਹਰੀ ਜਸ ਹਰੀ ਕੀਰਤਨ ਸਰਵਣ ਕਰ ਸਕੀਏ, ਮੁੜ ਕੇ ਆਪਾਂ ਨੂੰ ਗੁਰੂ ਨਾਲ ਜੁੜ ਸਕੀਏ। ਜੋ ਸਾਡਾ ਉਤਸ਼ਾਹ ਹੈ, ਅੰਦਰ ਪਿਆਰ ਆ, ਖੇੜਾ, ਆਨੰਦ ਆ, ਉਹ ਉਸੇ ਤਰ੍ਹਾਂ ਦੇ ਨਾਲ ਜਾਗਦਾ ਰਹੇ, ਅੰਦਰ ਆਪਣੇ ਮਨਾਂ ਵਿੱਚ ਸ਼ਾਂਤੀ ਆਵੇ, ਬਾਣੀ ਨਾਲ ਜੁੜਦੇ ਰਹੀਏ, ਗੁਰਬਾਣੀ ਗਾਉਂਦੇ ਰਹੀਏ। ਉਹੀ ਉਪਰਾਲਾ ਕਰ ਰਹੇ ਨੇ। ਦੱਸਣ ਦੀ ਤਾਂ ਲੋੜ ਨਹੀਂ ਪੈਂਦੀ, ਆਪ ਸਭ ਸੰਗਤਾਂ ਜਾਣਦੀਆਂ ਹੀ ਆ। ਤੇ ਮਹਾਂਪੁਰਸ਼ਾਂ ਦੇ ਸਤਸੰਗੀ ਨੇ ਕਿੰਨੇ ਸਾਰੇ ਬੈਠੇ ਨੇ ਪਿਆਰ ਵਾਲੇ, ਤੁਸੀਂ ਜਿੰਨੇ ਵੀ ਹੈਗੇ ਆ ਉਹਨਾਂ ਦੀ ਸੰਗਤ ਦਾ ਹੀ ਆਨੰਦ ਮਾਣਿਆ। ਫਿਰ ਇਸ ਸਥਾਨ ਤੇ ਤਾਂ ਕਿੰਨਾ ਚਿਰ ਨਿਵਾਸ ਰੱਖਿਆ, ਅੱਜ ਉਹ ਵੀ ਵਾਤਾਵਰਨ ਸਾਡੇ ਅੰਦਰ ਹਿਰਦੇ ਵਿੱਚ ਵਸਦਾ ਏ। ਉਹੀ ਉਹਦਾ ਉਹਦਾ ਯਾਦ ਬਣੀ ਹੋਈ ਹੈ ਇੱਕ ਮਹਾਂਪੁਰਸ਼ਾਂ ਦੀ, ਪਿਆਰੇ ਦੀ ਆਪਣੇ ਦੀ ਯਾਦ ਬਣੀ ਆ। ਤੁਸੀਂ ਆਪਾਂ ਸਾਰੇ ਮੁੜ ਕੇ ਬਾਬਾ ਜੀ ਨਾਲ ਉਪਰਾਲਾ ਕਰਿਆ, ਉਹੀ ਯਾਦ ਨੂੰ ਆਪਾਂ ਨਾ ਮਹਾਂਪੁਰਸ਼ਾਂ ਦੇ ਪਿਆਰ 'ਚ ਬਹਿ ਕੇ ਹਰੀ ਜਸ ਹਰੀ ਕੀਰਤਨ ਸਰਵਣ ਕਰਦੇ ਹਾਂ। ਤੇ ਇਸ ਕਰਕੇ ਵੱਡੇ ਭਾਗ ਆ ਜਿਨ੍ਹਾਂ ਨੇ ਨਾਮ ਜਪਿਆ, ਕਮਾਈਆਂ ਕੀਤੀਆਂ ਸਤਪੁਰਸ਼ਾਂ ਨੇ, ਤੁਹਾਡੇ ਦ੍ਰਿਸ਼ਟੀਆਂ ਮਾਰੀਆਂ ਤੁਹਾਡੇ ਤੇ। ਤੁਸੀਂ ਵੀ ਕਿੰਨੇ ਭਾਗਾਂ ਵਾਲੇ ਹੋ, ਕਿੰਨੇ ਪਿਆਰ ਵਾਲੇ ਹੋ, ਜਿਨ੍ਹਾਂ ਨੇ ਬਹਿ ਕੇ ਉਹਨਾਂ ਦਾ ਆਨੰਦ ਕਿੰਨੇ ਸਾਲ ਆਨੰਦ ਮਾਣਿਆ। ਇੱਥੇ ਹੁਣ ਗਿਆਨ ਦੀ ਗੱਲ ਨਹੀਂ ਕੋਈ ਹੁੰਦੀ ਵੀ ਅਸੀਂ ਗਿਆਨ ਦੱਸ ਰਹੇ ਹਾਂ, ਕੋਈ ਬਚਨ ਰਿਪੀਟ ਕਰ ਰਹੇ ਨੇ। ਤੁਹਾਡੇ ਤੁਹਾਡਾ ਪਿਆਰ ਆ, ਪਿਆਰ ਦੇ ਅੰਦਰ ਉਹ ਗਿਆਨ ਨਹੀਂ ਅਸੀਂ ਕਰ ਰਹੇ, ਉਹ ਤਾਂ ਉਹਨਾਂ ਦੀਆਂ ਗੱਲਾਂ, ਤੁਸੀਂ ਕਿਵੇਂ ਸੇਵਾ ਕੀਤੀ, ਕਿੰਨਾ ਆਨੰਦ ਮਾਣਿਆ ਉਹਨਾਂ ਦੇ ਪਿਆਰ ਦੇ। ਤੁਹਾਡੇ ਅੰਦਰ ਜਦੋਂ ਗੱਲਾਂ ਸੁਣਦੇ ਆ, ਬਲਬਲੇ ਹਿਰਦੇ ਵਿੱਚ ਬਣ ਕੇ ਹੰਝੂ ਵੀ ਆਉਂਦੇ ਅੱਖਾਂ ਤੋਂ ਵੀ ਕਿੰਨਾ ਚੰਗਾ ਸਮਾਂ ਸੀ, ਕਿੰਨੇ ਪਿਆਰੇ ਸੀ ਉਹ, ਹੈ ਨਾ। ਕਿੰਨਾ ਤੁਸੀਂ ਕੋਲ ਰਹਿ ਕੇ ਗੱਲਾਂ ਵੀ ਕੀਤੀਆਂ।
ਹਰੇਕ ਉਹ ਵੀ ਚਾਹੁੰਦੇ ਸੀ, ਉਹ ਵੀ ਐਸੇ ਮਹਾਂਪੁਰਸ਼ ਸੀ, ਪਿਆਰੇ ਸੀ, ਛੋਟੇ ਤੋਂ ਛੋਟੇ ਤੇ ਲੈ ਕੇ ਬੱਚੇ ਤੱਕ, ਬਜ਼ੁਰਗ ਤੱਕ ਗੱਲਾਂ ਕਰ ਲੈਂਦੇ ਸੀ, ਹੈ ਨਾ। ਕਿੰਨਾ ਨਹੀਂ ਔਖਾ ਸਾਧ ਸੰਗ ਹੈ ਨਾ, ਛੋਟੇ ਦੀ ਗੱਲ ਵੀ ਸੁਣਦੇ ਸੀ ਕਿੰਨੇ ਪਿਆਰ ਦੇ ਨਾਲ। ਐਸੇ ਪਿਆਰ ਵਾਲੇ ਮਹਾਂਪੁਰਸ਼ ਹੈ, ਕਿੰਨਾ ਆਨੰਦ ਮਾਣਿਆ ਵੀਰ ਜੀ ਮਹਾਰਾਜ ਦੇ। ਵੀਰ ਜੀ ਕਿੰਨਾ ਤੁਹਾਨੂੰ ਪਿਆਰ ਕਰਦੇ ਸੀ, ਬੇਟਾ ਕਹਿਣਾ, ਪੁੱਤਰ ਕਹਿਣਾ, ਇਹਨਾਂ ਨੇ ਕਿੰਨੀ ਸੇਵਾ ਕਰਦੇ ਸੀ ਕੋਲ ਲੈ ਕੇ। ਵੈਸੇ ਤਾਂ ਸਾਰਿਆਂ ਨੂੰ ਬੇਟੇ ਹੀ ਕਹਿੰਦੇ ਸੀ, ਪੁੱਤਰ ਕਹਿੰਦੇ ਸੀ, ਉਹਨਾਂ ਦੇ ਸਾਰੇ ਬੱਚੇ ਹੀ ਆ। ਪਰ ਤੁਹਾਡੇ ਹਿਰਦੇ ਵਿੱਚ ਮਹਾਰਾਜ ਜੀ ਦਾ ਪਿਆਰ ਉਸੇ ਤਰ੍ਹਾਂ ਉਸੇ ਤਰ੍ਹਾਂ ਮਹਾਂਪੁਰਸ਼ ਗਾਉਂਦੇ ਨਾ, ਉਹ ਪਿਆਰ ਦੇ ਨਾਲ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰੀਏ। ਫਿਰ ਬੜੇ ਪਿਆਰ ਵਾਲੇ ਹੋਰ ਮਹਾ ਬਾਬਾ ਜੀ ਬੈਠੇ ਨੇ ਨਾ, ਤੁਹਾਨੂੰ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਆਓ ਪਿਆਰ ਨਾਲ। ਉਹ ਕਿਤੇ ਫੇਰ ਵੀ ਕਰਾ ਦੀ ਰੱਬਾ ਮਿਲੇ ਐਸਿਆਂ ਪਿਆਰਿਆਂ ਦੇ, ਫੇਰ ਵੀ ਕਰਾ ਦੀ ਰੱਬਾ ਮੇਲੇ ਐਸਿਆਂ ਪਿਆਰਿਆਂ ਦੇ।
ਮੈਂ ਫੇਰ ਵੀ ਕਰਾ ਦੀ ਕਿਤੇ ਮੇ ਇਹੋ ਜੇ ਪਿਆਰਿਆਂ ਨੇ, ਰੱਬਾ ਫੇਰ ਵੀ ਕਰਾ ਦੀ ਜੀ ਇਹੋ ਜੇ ਪਿਆਰਿਆਂ ਨੇ।
ਰੱਬਾ ਫੇਰ ਵੀ ਕਰਾ ਦੀ ਕਦੇ ਮੇਲੇ ਇਹੋ ਜਿਹੇ ਪਿਆਰਿਆਂ ਦੇ। ਰੱਬਾ ਫੇਰ ਵੀ ਕਰਾ ਦੀ ਕਦੇ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਉਹ ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਐਸਿਆਂ ਪਿਆਰਿਆਂ ਦੇ, ਫੇਰ ਵੀ ਕਰਾ ਦੀ ਮਿਲ ਐਸਿਆਂ ਪਿਆਰਿਆਂ ਦੇ।
ਰੱਬਾ ਫੇਰ ਵੀ ਕਰਾ ਮੇਲੇ ਇਹੋ ਜੇ ਪਿਆਰਿਆਂ ਨੇ, ਰੱਬਾ ਫੇਰ ਵੀ ਕਰਾ ਦੀ ਮੇਲੇ ਓਏ।
ਰੱਬਾ ਫੇਰ ਵੀ ਕਰਾ ਦੀ ਕਿਤੇ ਮੇਲੇ ਇਹੋ ਜਿਹੇ ਪਿਆਰਿਆਂ ਦੇ। ਰੱਬਾ ਫੇਰ ਵੀ ਕਰਾ ਦੀ ਕਿਤੇ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਸਾਧ ਸੰਗਤ, ਕਿਵੇਂ ਥੋੜੇ ਮੇਲੇ ਹੋਏ ਤੇ ਪਰਮੇਸ਼ਰ ਦੀ ਯਾਦ ਬਣ ਜਾਂਦੀ ਆ। ਬਾਣੀ ਦਾ ਫਰਮਾਨ ਆ, ਸਾਹਿਬ ਚਿੱਤ ਆਵੇ ਤੇਰਿਆਂ ਭਗਤਾਂ ਡਿਠਿਆ। ਉਦੋਂ ਤਾਂ ਸਰੀਰ ਵਿੱਚ ਸੀ, ਤੁਸੀਂ ਦਰਸ਼ਨ ਕਰਦੇ ਸੀ, ਨਿਹਾਲ ਹੁੰਦੇ ਸੀ। ਅੱਜ ਤੁਸੀਂ ਉਹਨਾਂ ਦੀ ਯਾਦ ਨੂੰ ਸੰਭਾਲੀ ਬੈਠੇ ਆ। ਚਲੋ ਹੁਣ ਤਾਂ ਉਹਨਾਂ ਨੇ ਕਿੰਨਿਆਂ ਤੇ ਹੀ ਕਿਰਪਾ ਕਰ ਦਿੱਤੀ। ਹੁਣ ਤਾਂ ਉਹ ਪਿਆਰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖੀਏ, ਸਿਮਰਨ ਕਰੀਏ, ਨਾਮ ਜਪੀਏ, ਪਿਆਰ ਨੂੰ ਵਧਾਈਏ। ਉਹਨਾਂ ਦੀ ਨਿਸ਼ਾਨੀ ਇੱਕ ਪਿਆਰ ਜੋ ਆਪਣਾ ਆਤਮ ਮਾਰਗ ਨਿਕਲਦਾ ਮੈਗਜ਼ੀਨ, ਉਹ ਕਿੰਨਾ ਪਿਆਰ ਦੇ ਨਾਲ ਭਰਿਆ ਹੋਇਆ, ਉਹਨਾਂ ਦੇ ਬਚਨ ਆਉਂਦੇ ਨੇ, ਸਾਡੀ ਜ਼ਿੰਦਗੀ ਨੂੰ ਫੇਰ ਸੇਧ ਦੇ ਦਿੰਦੇ ਨੇ। ਜਿਹੜੇ ਪਿਆਰ ਵਾਲੇ ਪੜ੍ਹਦੇ ਨੇ, ਕਈ ਗੁਰਮੁਖ ਪਿਆਰੇ ਬਹੁਤ ਪਿਆਰ ਨਾਲ ਪੜ੍ਹਦੇ ਨੇ, ਉਹ ਕਹਿੰਦੇ ਵੀ ਸਾਨੂੰ ਵੀ ਰਸਤਾ ਲੱਭ ਗਿਆ, ਅਸੀਂ ਉਲਝੇ ਫਿਰਦੇ ਸੀ। ਕਿਉਂਕਿ ਅੱਜ ਕੱਲ੍ਹ ਸਾਧ ਸੰਗਤ ਕਿਤਨਾ ਹੀ ਜ਼ੋਰ ਆ, ਕੋਈ ਕੁਛ ਬੋਲਦਾ ਹੈ, ਕੋਈ ਕੁਛ ਬੋਲਦਾ ਹੈ, ਸੇਧ ਨਹੀਂ ਮਿਲਦੀ। ਪਰ ਵਿਰਲੇ ਵਿਰਲੇ ਪੁਰਸ਼ ਹੁੰਦੇ ਨੇ, ਤੁਹਾਨੂੰ ਮਹਾਂਪੁਰਸ਼ ਕਿੰਨੇ ਦੀਵਾਨਾਂ ਰਾਹੀਂ, ਕੇਸ਼ਟਾਂ ਰਾਹੀਂ, ਹੋਰ ਕਿੰਨਾ ਕੁਛ ਰਾਹੀਂ, ਮੈਂ ਆਤਮ ਮਾਰਗ ਰਾਹੀਂ ਕਿੰਨਾ ਮੈਗਜ਼ੀਨਾਂ ਰਾਹੀਂ ਤੁਹਾਨੂੰ ਇੱਕ ਚਾਨਣ ਮਰਾਲਾ ਹੈ। ਜਿਵੇਂ ਬਾਣੀ ਗੁਰ ਇਸ ਜਗ ਮੈਂ ਚਾਨਣ, ਉਹੀ ਮਹਾਂਪੁਰਸ਼ਾਂ ਦਾ ਆਤਮ ਮਾਰਗ ਬਾਣੀ ਦੇ ਆਧਾਰ ਤੇ ਸਾਨੂੰ ਬਚਨ ਆਉਂਦੇ ਨੇ, ਉਹੀ ਬੰਦਗੀ ਨਾਲ ਜੋੜਦੇ ਨੇ। ਇਸ ਕਰਕੇ ਆਓ, ਇਤਨੀ ਹਾਜ਼ਰੀਆਂ ਪ੍ਰਵਾਨ ਕਰਿਓ। ਬੋਲਦਿਆਂ ਬੇਅੰਤ ਭੁੱਲਾਂ ਹੋ ਗਈਆਂ ਭਾਈ। ਆਓ, ਪਿਆਰ ਵਾਲੇ ਬੈਠੇ ਨੇ, ਬਹੁਤ ਬੋਲਣ ਵਾਲੇ। ਆਪਾਂ ਆਨੰਦ ਮਾਨਣਾ ਕੀਰਤਨ ਦਾ, ਸੁਣਨੇ ਵਿੱਚ ਜ਼ਿਆਦਾ ਆਨੰਦ ਹੁੰਦਾ ਏ, ਬੋਲਣੇ ਵਿੱਚ ਤਾਂ ਬੰਦਾ ਉਲਝ ਜਾਂਦਾ, ਗੱਲ ਨਹੀਂ ਕੋਈ ਆਉਂਦੀ, ਹੋ ਜਾਂਦੀ। ਆਓ ਪਿਆਰ ਨਾਲ ਬੋਲੀਏ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।